ਮੈਂ ਬਾਰ ਬਾਰ ਤਨਹਾ, ਮੈਂ ਰੋਜ਼ ਰੋਜ਼ ਤਨਹਾ, ਮੈਂ ਬੇਸ਼ੁਮਾਰ ਤਨਹਾ।
Rahat Fateh Ali Khan ਇੱਕ ਅਜਿਹੀ ਆਵਾਜ਼ ਜੋ ਲੋਕਾਂ ਦੇ ਦਿਲਾਂ ਨੂੰ ਕਾਫੀ ਸਕੂਨ ਪਹੁੰਚਾਉਂਦੀ ਹੈ। ਉਹਨਾਂ ਦੇ ਗਾਏ ਹਰ ਗੀਤ ਨੇ ਆਪਣੇ ਫੈਨਸ ਦਾ ਦਿਲ ਜਿੱਤਿਆ ਹੈ। ਅੱਜ ਬਾਲੀਵੁੱਡ ਦੀ ਕੋਈ ਵੀ ਫਿਲਮ ਚੱਕ ਲਵੋ, ਉਸ ਵਿੱਚ ਰਾਹਤ ਦਾ ਗੀਤ ਨਾ ਹੋਵੇ, ਹੋ ਹੀ ਨਹੀਂ ਸਕਦਾ। ਪਰ ਰੂਹਾਨੀਅਤ ਭਰੀ ਇਸ ਆਵਾਜ਼ ਨੂੰ ਪਛਾੜ ਦਿੱਤਾ ਹੈ ਜੋਤੀ ਨੂਰਾਂ ਨੇ। ਜੀ ਹਾਂ, ਜੇਕਰ ਤੁਸੀਂ ਸ਼ਾਹਰੁਖ ਖਾਨ ਦੀ ਫਿਲਮ ਜ਼ੀਰੋ ਵੇਖੀ ਹੋਵੇਗੀ ਤਾਂ ਤੁਸੀਂ ਤਨਹਾ ਹੁਆ ਗੀਤ ਵੀ ਜ਼ਰੂਰ ਸੁਣਿਆ ਹੋਵੇਗਾ।
ਮੈਂ ਬਾਰ ਬਾਰ ਤਨਹਾ, ਮੈਂ ਰੋਜ਼ ਰੋਜ਼ ਤਨਹਾ, ਮੈਂ ਬੇਸ਼ੁਮਾਰ ਤਨਹਾ ਹੁਆ।
ਪਰ ਇਸ ਗੀਤ ਵਿੱਚ ਗੌਰ ਕਰਨ ਵਾਲੀ ਗੱਲ ਇਹ ਹੈ ਕਿ ਇਸ ਵਿੱਚ Rahat Fateh Ali Khan ਤੋਂ ਸਿਰਫ ਇੱਕ ਹੀ ਲਾਈਨ ਗਵਾਈ ਗਈ ਹੈ
ਮੈਂ ਬਾਰ ਬਾਰ ਤਨਹਾ, ਮੈਂ ਰੋਜ਼ ਰੋਜ਼ ਤਨਹਾ, ਮੈਂ ਬੇਸ਼ੁਮਾਰ ਤਨਹਾ ਹੁਆ।
ਤੇ ਬਾਕੀ ਦਾ ਸਾਰਾ ਗੀਤ ਜੋਤੀ ਨੂਰਾਂ ਨੇ ਗਾਇਆ। ਤੇ ਇੱਥੇ ਇਹ ਵੀ ਕਾਬਿਲੇ ਗੌਰ ਕਰਨ ਵਾਲੀ ਗੱਲ ਹੈ ਕਿ ਇੱਕ ਪੁਰਾਣੀ ਹਿੰਦੀ ਫਿਲਮ ਆਈ ਸੀ ਬਾਲ ਬ੍ਰਹਮਚਾਰੀ, ਜਿਸ ਵਿੱਚ ਗਾਣਾ ਸੀ ਨਜ਼ਰੇ ਲੜ ਗਈਆਂ।
ਮੈਂ ਯਾਰ ਯਾਰ ਕਹਿਣਾ, ਮੈਂ ਬਾਰ ਬਾਰ ਕਹਿਣਾ, ਮੈਂ ਸਾਥ ਸਾਥ ਰਹਿਣਾ ਪਿਆ।
ਤੇ ਹੁਣ ਸ਼ਾਹਰੁਖ ਦੀ ਫਿਲਮ 'ਚ ਇਸ ਗੀਤ ਦੀ ਟਿਊਨ ਬਿਲਕੁਲ ਹੀ ਉਸ ਦੀ ਕਾਪੀ ਹੈ। ਪਰ ਪਤਾ ਨਹੀਂ ਮਿਊਜ਼ਿਕ ਡਾਇਰੈਕਟਰ ਅਜੇ ਅਤੁਲ ਦੇ ਮਨ ਵਿੱਚ ਕੀ ਚੱਲ ਰਿਹਾ ਸੀ, ਕਿਉਂਕਿ ਜੇਕਰ ਸਾਰਾ ਗੀਤ ਜੋਤੀ ਨੂਰਾਂ ਤੋਂ ਹੀ ਗਵਾਉਣਾ ਸੀ ਤਾਂ ਫਿਰ ਰਾਹਤ ਨੂੰ ਇਸ ਵਿੱਚ ਸ਼ਾਮਲ ਕਰਨ ਦੀ ਕੀ ਲੋੜ ਸੀ। Bureau report, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿੰਨ ਨੌਂ ਨੌਂ ਅੱਠ ਅੱਠ ਤਿੰਨ ਨੌਂ ਨੌਂ ਅੱਠ ਅੱਠ।